ਧੂਰੀ ਕਾਰ ਬਾਜ਼ਾਰ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਘੱਟ ਬਜਟ ਵਾਲੀ ਸੈਂਟਰੋ। ਦਿੰਨੇ ਆਪਾਂ ਸਾਰੀ ਤੁਹਾਨੂੰ ਗੱਡੀ ਦੀ ਡਿਟੇਲ, ਪਰ ਉਸ ਤੋਂ ਪਹਿਲਾਂ ਆਪਣਾ ਪਤਾ ਕਰ ਲਓ ਨੋਟ। ਧੂਰੀ ਕਾਰ ਬਾਜ਼ਾਰ, ਧੂਰੀ ਸ਼ਹਿਰ, ਸਾਹਮਣੇ smart point T V S agency, near ਨੱਤ ਦਾ ਹਸਪੀਟਲ। ਹਾਂਜੀ, ਗੱਲ ਕਰ ਲੈਂਦੇ ਆਪਾਂ ਗੱਡੀ ਬਾਰੇ। ਜਿਹੜੇ ਵੀਰਾਂ ਦਾ ਬਹੁਤ ਘੱਟ ਬਜਟ ਆ ਤੇ ਗੱਡੀ ਅਫੋਰਡ ਕਰਨਾ ਚਾਹੁੰਦੇ ਨੇ ਘੱਟ ਬਜਟ ਵਾਲੀ, ਆਪਾਂ ਉਹਨਾਂ ਵਾਸਤੇ ਸੈਂਟਰੋ ਕਾਰ ਲੈ ਕੇ ਆਏ ਆ। ਦਿੰਨੇ ਆਪਾਂ ਸਾਰੀ ਗੱਡੀ ਦੀ ਡਿਟੇਲ ਜੀ। ਗੱਡੀ ਜਿਹੜੀ ਹੈਗੀ ਜੀ ਪੂਰੀ ਸਾਫ਼ ਸੁਥਰੀ ਹੈ ਜੀ। ਬਾਡੀ ਲਾਈਨ ਦੀ ਗੱਲ ਕਰੀਏ ਤਾਂ ਕਿਧਰੋਂ ਲੱਗੀ ਵੱਜੀ ਨਹੀਂ ਹੋਈ ਹੈਗੀ। ਜੇ ਆਪਾਂ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੀ ਗੱਡੀ ਦੇ, ਤਾਂ ਚਾਲੀ ਤੋਂ ਪੰਜਾਹ ਪਰਸੈਂਟ ਆਪਾਂ ਨੂੰ ਗੱਡੀ ਦੇ ਟਾਇਰ ਮਿਲ ਜਾਂਦੇ ਨੇ ਜੀ। ਇੱਕ ਨਿਗਾਹ ਆਪਾਂ ਗੱਡੀ ਦੇ ਅੰਦਰੋਂ ਮਾਰ ਲੈਂਦੇ ਜੀ। ਤੁਸੀਂ ਦੇਖ ਸਕਦੇ ਹੋ ਸਾਰਾ ਇੰਟੀਰੀਅਰ ਸਾਫ ਸੁਥਰਾ ਪਿਆ, ਨੀਟ ਐਂਡ ਕਲੀਨ ਪਿਆ ਜੀ। ਘੱਟ ਬਜਟ ਵਾਲੀ ਖੁੱਲੀ ਡੁੱਲੀ ਕਾਰ ਆ ਜੀ ਇਹ। ਇੱਕ ਨਿਗਾਹ ਆਪਾਂ ਪੈਸੇਂਜਰ ਸੀਟ ਤੋਂ ਵੀ ਮਾਰ ਲੈਂਦੇ ਜੀ। ਜੇਕਰ ਆਪਾਂ ਬਾਡੀ ਲਾਈਨ ਦੀ ਗੱਲ ਕਰੀਏ ਜੀ ਗੱਡੀ ਦੀ, ਤਾਂ ਇੱਕ ਦੋ ਪਾਰਟ ਇਹਦੇ ਪੇਂਟ ਨੇ ਜੀ, ਬਾਕੀ ਆਲ ਓਰੀਜਨਲ ਆ। ਥੋੜੇ ਮੋਟੇ ਸਕ੍ਰੈਚ ਪਏ ਹੋਏ ਨੇ ਜੀ। ਨਿਗਾਹ ਮਾਰੋ ਜੀ ਕਨੈਕਟਰ ਸਾਈਡ ਤੋਂ। ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ। ਜੇਕਰ ਆਪਾਂ ਗੱਡੀ ਦੀ ਪਾਸਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਈ ਤੱਕ ਗੱਡੀ ਦੀ ਪਾਸਿੰਗ ਪਈ ਹੈ ਜੀ। ਤੇ ਮਾਡਲ ਆਪਾਂ ਗੱਡੀ ਦਾ ਤੁਹਾਨੂੰ ਦੱਸ ਦਿੰਦੇ ਆ ਜੀ, ਦੋ ਹਜ਼ਾਰ ਪੰਜ ਮਾਡਲ ਆ ਜੀ। ਪਹਿਲੇ ਮਹੀਨੇ ਦੋ ਹਜ਼ਾਰ ਛੇ ਦੇ ਵਿੱਚ ਰਜਿਸਟਰਡ ਹੋਈ ਹੋਈ ਹੈ ਜੀ ਇਹ। ਹੁਣ ਕਈ ਵੀਰਾਂ ਦਾ ਡਾਊਟ ਹੁੰਦਾ ਜੀ ਗੱਡੀ ਦਾ ਘੱਟ ਰੇਟ ਹੋਣਾ ਤੇ ਕਿਤੇ ਲੱਗੀ ਵੱਜੀ ਨਾ ਹੋਵੇ। ਆਪਾਂ ਉਹ ਵੀ ਤੁਹਾਨੂੰ ਕਲੀਅਰ ਕਰ ਦਿੰਦੇ ਆ ਜੀ। ਗੱਡੀ ਦਾ ਇੰਜਨ ਦਿਖਾਉਣਾ ਜੀ। ਠੀਕ ਹੈ, ਆਪਾਂ ਤੁਹਾਨੂੰ ਗੱਡੀ ਦੇ ਇੰਜਨ ਦੇ ਉੱਤੇ ਮਰਵਾ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਗੋਡੇ ਪਿੱਲਰ ਜਮੀ ਫਰੈਸ਼ ਪਏ ਨੇ, ਕਿਧਰੋਂ ਲੱਗੀ ਵੱਜੀ ਨਹੀਂ ਹੋਈ ਜੀ ਗੱਡੀ ਇਹ। ਜਿੱਦਾਂ ਕਿ ਕਈ ਵੀਰ ਭਰਾਵਾਂ ਦਾ ਇਹ ਡਾਊਟ ਹੁੰਦਾ ਜੀ ਗੱਡੀ ਕਿਤੇ ਲੱਗੀ ਵੱਜੀ ਹੋਊਗੀ ਤਾਂ ਹੀ ਇਹਦਾ ਘੱਟ ਪ੍ਰਾਈਸ ਹੈ। ਪੰਜਾਬ ਨੰਬਰ ਆ ਜੀ, ਲੁਧਿਆਣਾ ਸ਼ਹਿਰ ਦਾ ਨੰਬਰ ਆ ਜੀ ਇਹ। ਕਰ ਲੈਂਦੇ ਹਾਂ ਹੁਣ ਆਪਾਂ ਗੱਡੀ ਦੇ ਮੇਨ ਪੁਆਇੰਟ ਦੀ ਗੱਲ ਜੀ, ਗੱਡੀ ਦੇ ਪ੍ਰਾਈਸ ਦੀ ਗੱਲ। ਇਹ ਗੱਡੀ ਦਾ ਪ੍ਰਾਈਸ ਹੈ ਜੀ ਸਿਰਫ ਔਰ ਸਿਰਫ ਪਝੱਤਰ ਹਜ਼ਾਰ ਰੁਪਏ ਜੀ। ਬਾਕੀ ਇਸੇ ਤਰ੍ਹਾਂ ਦੀਆਂ ਸਾਫ਼ ਸੁਥਰੀਆਂ ਘੱਟ ਚੱਲੀਆਂ ਗੱਡੀਆਂ ਲੈਣ ਵਾਸਤੇ ਵਿਜ਼ਿਟ ਕਰੋ ਧੂਰੀ ਕਾਰ ਬਾਜ਼ਾਰ, ਧੂਰੀ ਸ਼ਹਿਰ, ਤੇ ਸਬਸਕ੍ਰਾਈਬ ਕਰੋ ਆਪਣਾ YouTube channel Proud To Be Ramgarhia. ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।